ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਉਮੀਦ ਕਰਦਾ ਮੇਰੇ ਭਰਾ ਸਾਰੇ ਠੀਕ ਹੋਣਗੇ, ਉਸ ਵਾਹਿਗੁਰੂ ਪ੍ਰਮਾਤਮਾ ਦੀ ਰਜ਼ਾ ਦੇ ਵਿੱਚ ਸਾਰੇ ਰਾਜੀ ਹੋਣਗੇ। ਮਿੱਤਰੋ, ਕਪੂਰਥਲਾ ਵਾਲੀ ਚੈਂਪੀਅਨਸ਼ਿਪ ਵਾਂਗੂ ਅੱਜ ਵੀ ਕਹਿੰਦੇ ਬਹੁਤ ਸਿਰੇ ਸਿਰੇ ਦੇ ਕਬੱਡੀ ਕੱਪ ਨੇ। ਵੀਡੀਓ ਐਂਡ ਤੱਕ ਜਰੂਰ ਦੇਖਿਓ। ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਮਿੱਤਰੋ, ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਨਾਲ ਹੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਗੱਲ ਕਰਦੇ ਆਂ ਅੱਜ ਪਹਿਲਾ ਕਬੱਡੀ ਕੱਪ ਆ ਪਿੰਡ ਸ਼ੰਕਰ ਲੁਧਿਆਣਾ, ਜਿੱਥੇ ਲੱਗਣਗੀਆਂ ਰੌਣਕਾਂ ਮਿੱਤਰੋ। ਕਬੱਡੀ ਓਪਨ ਦੇ ਤਿੰਨ ਪਲੇਅਰ ਬਾਹਰੋਂ ਆ। ਪਹਿਲਾ ਇਨਾਮ ਜਿੱਥੇ ਇਕਹੱਤਰ ਹਜ਼ਾਰ ਆ ਤੇ ਦੂਸਰਾ ਇਨਾਮ ਇਕਵੰਜਾ ਹਜ਼ਾਰ ਆ। ਬੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ ਇੱਕੀ ਇੱਕੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਕਹਿੰਦੇ ਟੈਂਕੀ ਵਾਲਾ ਕੱਪ ਦੇ ਨਾਂ ਨਾਲ ਮਸ਼ਹੂਰ ਹੈ ਇਹ ਮਿੱਤਰੋ। ਲਾਈਵ ਚੱਲੇਗਾ ਡਬਲਯੂ ਡਬਲਯੂ ਇੱਕ ਦੋ ਤਿੰਨ ਲਾਈਵ ਡਾਟ ਇਨ ਤੇ। ਸ਼ੰਕਰ ਸੰਧਵਾਂ ਵਾਲੇ ਦੇ ਪਿੰਡ ਵੀ ਲੱਗਣਗੀਆਂ ਇਹ ਰੌਣਕਾਂ। ਬਹੁਤ ਸਿਰੇ ਦਾ ਕਬੱਡੀ ਕੱਪ ਹੋਵੇਗਾ। ਨਾਲ ਹੀ ਮਿੱਤਰੋ, ਤੇਜੀ ਲੋਹਗੜ੍ਹ ਯੂਕੇ ਵੱਲੋਂ ਵੀਰੀ ਟਪਈ ਦਾ ਇੱਕੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਬਹੁਤ ਵਕਤ ਦੀ ਮਾਰ ਪਈ ਇਸ ਵੀਰ ਤੇ, ਬਹੁਤ ਸਿਰੇ ਦਾ ਕਬੱਡੀ ਖਿਡਾਰੀ ਸੀ। ਬਹੁਤ ਖੁਸ਼ੀ ਦੀ ਗੱਲ ਹੈ, ਤਾਂ ਜੋ ਇੰਨੇ ਨਾਲ ਉਹਨਾਂ ਦਾ ਹੈਲਪ ਹੋ ਸਕੇ। ਤਾਂ ਦੂਜੇ ਮੇਰੇ ਵੀਰਾਂ ਨੂੰ ਬੇਨਤੀ ਹੈ ਕਿ ਵੀਰੀ ਟੈਪੀਅਲ ਦੇ ਸਾਰੇ ਵੀਰ ਰਲ ਕੇ ਮਦਦ ਜ਼ਰੂਰ ਕਰੋ। ਤਾਂ ਹੱਥ ਬੰਨ੍ਹ ਕੇ ਸਾਰਿਆਂ ਨੂੰ ਇਹੀ ਬੇਨਤੀ ਹੈ। ਤੇ ਨਾਲ ਹੀ ਕਹਿੰਦੇ ਚੌਥੀ ਕਬੱਡੀ ਚੈਂਪੀਅਨਸ਼ਿਪ ਕਰਾ ਸਾਹਿਬ ਪਿਹੋਵਾ ਹਰਿਆਣਾ 'ਚ ਸੱਦੀਆਂ ਹੋਈਆਂ, ਕਹਿੰਦੇ ਸੋਲਾਂ ਟੀਮਾਂ ਹੋਣਗੀਆਂ, ਚਾਰ ਖਿਡਾਰੀ ਬਾਹਰੋਂ ਆ। ਪਹਿਲਾ ਇਨਾਮ ਜਿੱਥੇ ਦੋ ਲੱਖ ਅਤੇ ਦੂਜਾ ਇਨਾਮ ਡੇਢ ਲੱਖ ਆ। ਬੈਸਟ ਰੇਡਰ ਤੇ ਜਾਫੀ ਲਈ ਕਹਿੰਦੇ ਮੋਟਰਸਾਈਕਲਾਂ ਦਾ ਮਾਨ ਸਨਮਾਨ ਹੋਵੇਗਾ। ਨਾਲ ਹੀ ਲੜਕੀਆਂ ਦੀਆਂ ਟੀਮਾਂ ਦੇ ਮੈਚ ਕਰਾਇਆ ਜਾਊ। ਹਰਿਆਣਾ ਤੇ ਪੰਜਾਬ ਦੇ ਚਾਲੀ ਸਾਲਾਂ ਦੇ ਬਾਬਿਆਂ ਦਾ ਸ਼ੋਅ ਮੈਚ ਵੀ ਹੋਵੇਗਾ ਮਿੱਤਰੋ। ਨਾਲ ਹੀ ਲਾਈਵ ਆਉਣਾ ਕਬੱਡੀ ਤਿੰਨ ਸੌ ਪੈਂਹਠ ਤੇ, ਜੋ YouTube ਦਾ ਅਫੀਸ਼ੀਅਲ ਚੈਨਲ ਹੈ। ਤੇ ਨਾਲ ਹੀ ਫਿਲੌਰ 'ਚ ਲੀਗ ਦੇ ਮੈਚ ਹੋਣਗੇ ਬਹੁਤ ਸਿਰੇ ਦਾ, ਜਿੱਥੇ ਪਹਿਲਾ ਇਨਾਮ ਇਕਿਆਸੀ ਹਜ਼ਾਰ ਆ ਤੇ ਦੂਸਰਾ ਇਨਾਮ ਇਕਾਹਠ ਹਜ਼ਾਰ ਆ। ਬੈਸਟ ਰੇਡਰ ਤੇ ਜਾਫੀ ਨੂੰ ਇੱਕੀ ਇੱਕੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਆਲ ਓਪਨ ਦੇ ਅੱਠ ਅਕੈਡਮੀਆਂ ਦੇ ਮੈਚ ਹੋਣਗੇ, ਇੱਥੇ ਵੀ ਬਹੁਤ ਸਿਰੇ ਸਿਰੇ ਦੇ ਪਲੇਅਰ ਪਹੁੰਚਣਗੇ। ਬਹੁਤ ਵਧੀਆ ਕਬੱਡੀ ਕੱਪ ਆ ਵੀਰਾਂ ਵੱਲੋਂ। ਤੇ ਨਾਲ ਹੀ ਟੋਰੰਗਾ 'ਚ ਅੱਜ ਦੂਜਾ ਦਿਨ ਆ ਮਿੱਤਰੋ। ਪੰਜਾਬ ਤੇ ਹਰਿਆਣੇ 'ਚੋਂ ਗਏ ਹੋਏ ਪਲੇਅਰ ਢੀਲਾ ਜਾਨ ਲਈ ਬਲਕਰਨ ਕਲਾਣ ਵਾਲਾ, ਸੱਤੀ ਜਰਗੜੀ ਵਾਲਾ, ਰਕੇਸ਼ ਬਹੁਪੁਰੀਆ, ਇੰਦੂ ਰੁੜਕੇ ਵਾਲਾ ਤੇ ਨਾਲ ਹੀ ਕਹਿੰਦੇ ਸੁਨੀਲ ਦੁਸਾਂਝਾ ਵਾਲਾ, ਹੋਰ ਵੀ ਮਿੱਤਰੋ ਬਹੁਤ ਸਿਰੇ ਸਿਰੇ ਦੇ ਪਲੇਅਰ ਪਹੁੰਚੇ ਹੋਏ ਨੇ, ਉਹਨਾਂ ਦੇ ਮੈਚ ਹੋਣਗੇ। ਬਹੁਤ ਸਿਰੇ ਦਾ ਕਬੱਡੀ ਕੱਪ ਚੱਲ ਰਿਹਾ ਵੀ। ਨਾਲ ਹੀ ਕਹਿੰਦੇ ਗੋਪੀ ਫਰੰਦੀਪੁਰੀ ਹੋਰਾਂ ਦਾ ਮੈਚ, ਚਾਰ ਕਲੱਬਾਂ ਮੈਚ ਹਿੱਸਾ ਲੈਣਗੀਆਂ, ਜਿੱਥੇ ਪਹਿਲਾ ਕਲੱਬ ਖਡੂਰ ਸਾਹਿਬ, ਦੂਸਰਾ ਫਰੰਦੀਪੁਰ ਤੇ ਤੀਸਰਾ ਖੀਰਾਂ ਵਾਲੀ ਤੇ ਚੌਥਾ ਘਰਿਆਲਾਂ ਦੇ ਵਿਚਕਾਰ ਸ਼ੋਅ ਮੈਚ ਹੋਵੇਗਾ ਸਿਰੇ ਦਾ ਮਿੱਤਰੋ। ਪਹਿਲਾ ਇਨਾਮ ਜਿੱਥੇ ਇਕੱਤੀ ਹਜ਼ਾਰ ਅਤੇ ਦੂਸਰਾ ਇਨਾਮ ਇੱਕੀ ਹਜ਼ਾਰ ਆ। ਬੈਸਟਾਂ ਨੂੰ ਸਰਪ੍ਰਾਈਜ਼ ਦਿੱਤੇ ਜਾਣਗੇ ਤੇ ਨਾਲ ਹੀ ਪਾਰਟੀਸਪੇਟ ਵਾਲੀ ਟੀਮਾਂ ਨੂੰ ਦਸ ਦਸ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਜਿੱਤਣ ਵਾਲੀ ਟੀਮ ਦੇ ਕੋਚ ਸਾਹਿਬਾਨਾਂ ਦਾ ਵੀ ਗਿਆਰਾਂ ਹਜ਼ਾਰ ਨਾਲ ਮਾਨ ਸਨਮਾਨ ਹੋਵੇਗਾ।
ਬਹੁਤ ਸਿਰੇ ਦਾ kabaddi cup ਹੋਵੇਗਾ ਵੀ ਤੇ ਚੇਲੇ ਕਰਨਗੇ ਕਮਾਲਾਂ ਉਰੇ ਮਿੱਤਰੋ। ਲਾਈਵ ਆਉਣਾ ਪੰਜਾਬ ਲਾਈਵ ਵਨ ਡਾਟ ਕਾਮ ਤੇ YouTube ਦਾ ਚੈਨਲ ਆ ਜੋ। ਨਾਲ ਹੀ ਹਰਿਆਣਾ ਦੇ ਵਿੱਚ ਵੀ ਲੱਗਣੇ ਰੌਣਕਾਂ, ਜਿੱਥੇ ਪਹਿਲਾ ਇਨਾਮ ਇੱਕ ਲੱਖ ਇੱਕ ਹਜ਼ਾਰ ਆ, ਦੂਸਰਾ ਇਨਾਮ ਇਕਹੱਤਰ ਹਜ਼ਾਰ ਆ ਤੇ ਤੀਜਾ ਤੇ ਚੌਥਾ ਇਨਾਮ ਇਕਤਾਲੀ ਇਕਤਾਲੀ ਹਜ਼ਾਰ ਰੁਪਏ ਦਿੱਤਾ ਜਾਊਗਾ। ਨਾਲ ਹੀ ਬੈਸਟ ਰੇਡਰ ਤੇ ਜਾਫੀ ਨੂੰ ਮੋਟਰਸਾਈਕਲਾਂ ਨਾਲ ਮਾਨ ਸਨਮਾਨ ਹੋਵੇਗਾ। ਹਰਿਆਣਾ ਵਾਲਿਆਂ ਨੇ ਵੀ ਬਹੁਤ ਚੋਟੀ ਦਾ kabaddi cup ਕਰਵਾਇਆ ਤੇ ਨਾਲ ਹੀ ਇਸ ਦਾ ਲਾਈਵ ਚੱਲੇਗਾ ਕਬੱਡੀ ਹਰਿਆਣਾ ਤੇ। ਬਹੁਤ ਸਿਰੇ ਦੇ kabaddi cup ਹੋਣਗੇ ਅੱਜ ਵੀ। ਕਬੱਡੀ ਦੀ ਇਹੋ ਜਿਹੀ ਅਪਡੇਟ ਆਪਾਂ ਤੁਹਾਨੂੰ ਦਿੰਦੇ ਰਹਾਂਗੇ। ਨਾਲ ਹੀ ਆਪਣਾ ਚੈਨਲ ਵੀ ਤੁਸੀਂ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਲਾਂਗੇ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ kabaddi player, kabaddi ਪ੍ਰਮੋਟਰ ਤੇ ਸਾਰੇ ਖੇਡ ਪ੍ਰੇਮੀ ਜਿਉਂਦੇ ਵਸਦੇ ਰਹਿਣ। ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ ਸਾਰਿਆਂ ਨੂੰ। ਧੰਨਵਾਦ ਜੀ।